ਵਾਕੀ ਆਈਐਸਆਈ 에ਜੰਟਾਂ ਨੂੰ ਆਪਰੇਸ਼ਨ ਸਿੰਦੂਰ ਬਾਰੇ ਜਾਣਕਾਰੀ ਦੇਣ ਵਾਲਾ ਤਰੰਤਾਰਨ ਦਾ ਜਾਸੂਸ ਕਾਬੂ ਪੰਜ ਸਾਲਾਂ ਤੋਂ ਸੀ ਖਾਲਿਸਤਾਨੀ ਗੋਪਾਲ ਚਾਵਲਾ ਦੇ ਸੰਪਰਕ ਵਿੱਚ ਵੀਰ ਤੋਂ ਵਧਰਵਾਰ ਕੀਤਾ ਆਈਐਸਆਈ ਨਾਲ ਸੰਪਰਕ ਪਾਕਿਸਤਾਨੀ ਪੀਆਈਓਜ਼ ਨਾਲ ਵੀ ਜਾਣਕਾਰੀ ਕੀਤੀ ਸਾਂਝੀ ਮੋਬਾਈਲ ਤੋਂ ਮਿਲੇ ਵੇਰਵੇ ਪੰਜਾਬ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਯੂਨਿਟ ਅਤੇ ਤਰਨਤਾਰਨ ਪੁਲਿਸ ਦੇ ਸਾਂਝੇ ਆਪਰੇਸ਼ਨ ਵਿੱਚ ਆਪਰੇਸ਼ਨ ਸਿੰਦੂਰ ਬਾਰੇ ਜਾਣਕਾਰੀ ਪਾਕਿਸਤਾਨੀ ਆਈਐਸਆਈ ਏਜੰਟਾਂ ਨੂੰ ਪੇਜਣ ਵਾਲੇ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਆਰੋਪੀ ਦੀ ਪਛਾਣ ਗਗਨਦੀਪ ਸਿੰਘ ਉਰਫ ਗਗਨ ਵਜੋ ਹੋਈ ਹੈ ਜੋ ਕਿ ਮੋਹੱਲਾ ਰੋਡੂਪੁਰ ਗਲੀ ਨਜ਼ਰ ਸਿੰਘ ਵਾਲੀ ਤਰਨਤਾਰਨ ਦਾ ਰਹਿਣ ਵਾਲਾ ਹੈ। ਆਰੋਪੀ ਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਨੂੰ ਸੰਵੇਦਨਸ਼ੀਲ ਫੌਜੀ ਜਾਣਕਾਰੀ ਪ੍ਰਦਾਨ ਕਰਨ ਦੇ aarop ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਡੀਜੀਪੀ ਗੌਰਵ ਯਾਦਵ ਦੇ ਅਨੁਸਾਰ ਮੋੜਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਗਗਨਦੀਪ ਸਿੰਘ ਪਿਛਲੇ 5 ਸਾਲਾਂ ਤੋਂ ਸਥਿਤ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ ਚਾਵਲਾ ਰਾਹੀਂ ਹੀ ਉਸ ਦੀ ਜਾਣ ਪਛਾਣ ਪਾਕਿਸਤਾਨੀ ਖੁਫੀਆ ਅਧਿਕਾਰੀਆਂ ਨਾਲ ਹੋਈ ਸੀ ਆਰਓਪੀ ਨੇ ਆਪਰੇਸ਼ਨ ਸਿੰਦੂਰ ਦੌਰਾਨ ਪਾਕਿਸਤਾਨ ਨਾਲ ਫੌਜ ਦੀਆਂ ਗਤੀਵਿਧੀਆਂ ਫੌਜਾਂ ਦੀ ਤਾਇਨਾਤੀ ਅਤੇ ਭਾਰਤ ਵਿੱਚ ਰਣਨੀਤਿਕ ਸਥਾਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ ਜੋ ਦੇਸ਼ ਦੀ ਰਾਸ਼ਟਰੀ ਸੁਰੱਖਿਆ ਲਈ ਇੱਕ ਵੱਡਾ ਖਤਰਾ ਬਣ ਸਕਦਾ ਸੀ ਮੋਦੀ ਦੀ ਜਾਂਚ ਤੋਂ ਪਤਾ ਚੱਲਿਆ ਹੈ ਕਿ ਗਗਨਦੀਪ ਸਿੰਘ ਪਿਛਲੇ 5 ਸਾਲਾਂ ਤੋਂ ਪਾਕਿਸਤਾਨ ਸਥਿਤ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ ਜਿਸ ਰਾਹੀਂ ਉਸ ਨੂੰ ਪਾਕਿਸਤਾਨੀ ਇੰਟੈਲੀਜੈਂਸ ਆਪਰੇਟਿਵਸ ਪੀਆਓਜ਼ ਨਾਲ ਜਾਣੂ ਕਰਵਾਇਆ ਗਿਆ ਸੀ ਉਸ ਨੂੰ ਭਾਰਤੀ ਚੈਨਲਾਂ ਰਾਹੀਂ ਪੀਆਓਜ਼ ਤੋਂ ਪੂਗਤਾਂ ਵੀ ਮਿਲੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਜਿਸ ਵਿੱਚ ਖੁਫੀਆ ਜਾਣਕਾਰੀ ਸੀ ਜੋ ਉਸਨੇ ਪੀਆਓਜ਼ ਨਾਲ ਸਾਂਝੀ ਕੀਤੀ ਸੀ ਨਾਲ ਹੀ ਵੀਰ ਤੋਂ ਵੱਧ ਆਈਐਸਆਈ ਸੰਪਰਕਰਨ ਦੇ ਵੇਰਵੇ ਵੀ ਸਨ ਇਸ ਜਾਸੂਸੀ ਨੈੱਟਵਰਕ ਦੇ ਪੂਰੇ ਦਾਇਰੇ ਨੂੰ ਸਥਾਪਿਤ ਕਰਨ ਅਤੇ ਹੋਰ ਸਬੰਧਾਂ ਦਾ ਪਤਾ ਲਗਾਉਣ ਲਈ ਪੂਰੀ ਵਿੱਤੀ ਅਤੇ ਤਕਨੀਕੀ ਜਾਂਚ ਕੀਤੀ ਜਾ ਰਹੀ ਹੈ ਇੱਕ ਮੋਬਾਈਲ ਫੋਨ ਜਿਸ ਵਿੱਚ ਖੁਫੀਆ ਜਾਣਕਾਰੀ ਸੀ ਜੋ ਆਈਐਸਆਈ ਏਜੰਟਾਂ ਨੂੰ ਪੇਜੀ ਗਈ ਸੀ ਪੁਲਿਸ ਅਤੇ ਖੁਫੀਆ ਏਜੰਸੀਆਂ ਇਸ ਜਾਸੂਸੀ ਨੈੱਟਵਰਕ ਦੀ ਪੂਰੀ ਰੂਪਰੇਖਾ ਸਾਹਮਣੇ ਲਿਆਉਣ ਲਈ ਮਲਜ਼ਮ ਦੇ ਵਿੱਤੀ ਅਤੇ ਤਕਨੀਕੀ ਨੈੱਟਵਰਕ ਦੀ ਡੂੰਘਾਈ ਨਾਲ ਜਾਂਚ ਕਰ ਰਹੀਆਂ ਹਨ ਮੋੜ ਗਲੇ ਸਬੂਤਾਂ ਦੇ ਆਧਾਰ ਤੇ ਤਰੰਤਾਰਨ ਸਿਟੀ ਪੁਲਿਸ ਸਟੇਸ਼ਨ ਵਿਖੇ ਅਧਿਕਾਰ ਪੇ ਡੈਕਟ ਦੇਤੇ ਤਫਆਈਆਰ ਦਰਜ ਕੀਤੀ ਗਈ ਹੈ ਤੇ ਅਗਲੇਰੀ ਕਾਰਵਾਈ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਸਰੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਬੁਰਗਾ ਦਾ ਬੀਐਫਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਮਾਰੇ ਅਨਸਰ ਨੇ ਨਸ਼ਾ ਨਸ਼ਾ ਖੋਹਰ ਨੇ ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ ਉਹਦੇ ਖਿਲਾਫ ਲਗਾਤਾਰ ਹੀ ਨਿਰੰਤਰ ਹੀ ਜਿਹੜੀ ਕਿ ਤਰੰਤਾਰਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ इसी ਲੜੀ ਦੇ ਤਹਿਤ ਅ ਕੱਲ ਕਾਉਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਰਜੀ ਕੀਤੀ ਗਈ ਸੀ ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ ਜਿਹੜੀ ਜਿਹਦੇ ਕੀ ਐਸਪੀ ਸਿਟੀ ਰਿਪੁਤਪਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਸ ਟੀਮ ਨੂੰ ਲੀਡ ਕਰ ਰਹੀ ਸੀ ਇਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੀ ਸੀ ਇਹ ਇਨਫੋਰਮੇਸ਼ਨ ਇਹ ਹੀ ਸੀ ਕਿ ਬਈ ਇੱਕ ਗਗਨਦੀਪ ਸਿੰਘ ਉਰਫ ਗਗਨ ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ ਇੱਕ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਅਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀ ਸੈਨਾ ਦੀ ਭਾਰਤੀ ਭਾਰਤੀ ਪੋਸਟਾਂ ਦੀ ਉਹ ਉਹਨਾਂ ਨਾਲ ਸਾਂਝੀ ਕਰਦਾ ਹੈ ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧ ਹਾਲਾਤ ਬਣੇ ਸੀਗੇ ਆਪਰੇਸ਼ਨ ਸਿੰਦੂਰ ਜਿਹੜਾ ਬਾਹਰ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ ਸੈਂਸਿਟਿਵ ਇਨਫੋਰਮੇਸ਼ਨ ਪੀਆਈਓਜ਼ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆ ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਹੈ ਉਹਨਾਂ ਦੇ ਨੰਬਰ ਮਿਲੇ ਆ ਗੋਪਾਲ ਸਿੰਘ ਚਾਵਲਾ ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਕਾਫੀ ਜ਼ਿਆਦਾ ਕਹਿ ਲੀਏ ਕਿ ਸੈਨਾ ਦੀ ਗਤੀਵਿਧੀ ਸੈਨਾ ਦੀ ਪੋਸਟਾਂ ਦੀ ਉਨਾਂ ਦੀ ਇਨਫੋਰਮੇਸ਼ਨ ਜਿਹੜੀ ਇਹ ਲਗ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਵਕ ਵਕ ਮਾਧਿਮ ਰਾਈ کافی ਸਮੇਂ ਦੌਰਾਨ ਜਿਹੜੇ ਕਿ ਪੈਸੀ ਵੀ ਨੂੰ ਆਨੇ ਤਸਦੀਕ ਹੋਈ ਹੈ ਤੇ ਇਹਦੀ ਅਰੈਸਟ ਪਾ ਕੇ ਜਿਹੜਾ ਕਿ ਆਪਾਂ ਮੁਕਦਮਾ ਨੰਬਰ 137 ਅ ਅਫੀਸ਼ੀਅਲ ਸਿਗਰਟ ਐਕਟ ਦੇ ਤਹਿਤ ਥਾਣੇ ਸਿਟੀ ਤਰੰਤ ਅੰਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਦੱਸ ਜਿਵੇਂ ਪਿਛਲੇ 5 ਸਾਲ ਤੋਂ ਇਹ ਬੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਹੈ ਲਗਾਤਾਰੀ ਸਾਂਝਾ ਕਰ ਰਿਹਾ ਸੀ ਕਿ ਉਹਦੇ ਕਹਿਣ ਤੇ ਹੀ ਵਕ-ਵਕ ਥਾਵਾਂ ਤੇ ਜਾ ਕੇ ਵਕ-ਵਕ ਬੰਦੇ ਇਹ ਦੇਖਦੇ ਨੇ ਜੇ ਨੈਟਵਰਕ ਦੇ ਵਿੱਚ ਅੱਗੇ ਇਨਵੈਸਟਮੈਂਟ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ट्रांजੈਕਸ਼ਨਸ ਵੀ ਸਾਹਮਣੇ ਆਈ ਹੈ ਵੀ ਤੋਂ ਵੱਧ ਜਿਹੜੇ ਦੀ ISI ਦੇ ਬੰਦੇ ਨੇ ਪਾਕਿਸਤਾਨੀ ਖੁਫੀ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁਕ ਰਾਹੀਂ ਤੇ ਵਟਸਐਪ ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ ਕਿ ਦੇਖੋ ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ ਇਹ ਫਿਲਹਾਲ ਮੁਦਲੇ ਤੌਰ ਤੇ ਜਿਹੜੇ ਕਿ ਗੂਗਲ ਪੇ ਟ੍ਰਾਂਜੈਕਸ਼ਨਸ ਇੰਟਰਨੈਟ ਟ੍ਰਾਂਜੈਕਸ਼ਨਸ ਭਾਰੋ ਵੀ ਪੈਸੇ ਆਣੇ ਇਹਦੇ ਖਾਤੇ ਵਿੱਚ تصدیق ਹੁੰਦੀਆਂ ਜਿਹੜਾ ਕਿ ਐਗਜੈਕਟ ਅਮਾਉਂਟ ਹੈ ਉਹ ਤਫਤੀਸ਼ ਦੌਰਾਨ ਕਲੀਅਰ ਹੋਊਗਾ ਕਿ ਹੁਣ ਹੁਣ ਤਾਂ ਕਿੰਨੇ ਪੈਸੇ ਜਿਹੜੇ ਕੀ ਬਰਾਮਦ ਆਏ ਆ ਇਹ ਦੇਖੋ ਪਰ 2020 ਤੋਂ ਗੋਪਾਲ ਸਿੰਘ ਚਾਗਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਇਨੀਸ਼ੀਅਲੀ ਫੇਸਬੁੱਕ ਰਾਹੀਂ ਇਹਨਾਂ ਦੇ ਟੱਚ ਦੇ ਵਿੱਚ ਆਇਆ ਮੁੜ ਕੇ ਵਟਸਐਪ ਤੇ ਇਹਦੀ ਗੱਲਬਾਤ ਹੋਣੀ ਸ਼ੁਰੂ ਹੋ ਗਈਆਂ ਫਿਰ ਵਕ ਵਕ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਅਫਸਰ ਸੀਗੇ ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ ਹੁਣ ਤੱਕ ਜਿਹੜੇ 20 ਤੋਂ ਵੱਧ ਜਿਹੜੇ ਪਾਕਿਸਤਾਨੀ ਨੰਬਰਸ ਨੇ ਪਾਕਿਸਤਾਨੀ ਇੰਟੈਲੀਜੈਂਸ ਅਫਸਰ ਦੇ ਨੰਬਰਸ ਨੇ ਉਹ ਜਿਹੇ ਫੋਨ ਚਬਰਾਮਤ ਹੋ ਗਏ ਲਗਭਗ 5 ਸਾਲ ਹੋ ਗਏ ਤੁਸੀਂ ਤੁਹਾਡੇ ਕਹਿਣ ਮਤਾਰੇ ਤੇ ਇੰਨਾ ਚਿਰ ਤੱਕ ਕਿ ਕੁਝ ਏਜੰਸੀਆਂ ਦੀ ਅੱਖ ਤੋਂ ਦੂਰ ਪਦਾ ਰਿਹਾ ਦੇਖੋ ਜੀ ਇਹ ਇਹਦੇ ਕਹਿਣ ਦੇ ਮਤਬਾਕ ਹੈ ਕਿ ਵੀ 5 ਸਾਲ ਤੋਂ ਵੱਧ ਇਹਨੂੰ ਗੱਲ ਕਰਦੇ ਹੋਏ ਹੋ ਗਈਆਂ ਹੁਣ ਇਸ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਕਿੰਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ ਹੁਣ ਇਹ ਐਕਟਿਵ ਹੋਇਆ ਹੈ ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਹੈ ਕਿ ਭਈ ਬੰਦਾ ਜਿਹੜਾ ਵੀ ਗੱਲ ਕਰਨ ਤੋਂ ਬਾਅਦ ਚੁੱਪਚਾ ਬਹਿ ਜਾਂਦਾ ਕੋਈ ਐਕਟੀਵਿਟੀ ਨਹੀਂ ਕਰਦਾ ਕੋਈ ਗਤੀਵਿਧੀ ਨਹੀਂ ਕਰਦਾ ਹੋ ਸਕਦਾ ਹੈ ਕਿ ਇਹ ਪਿਛਲੇ ਜਿਹੜਾ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ ਉਸ ਵੇਲੇ ਇਹ ਵੀ ਵੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈੱਲ ਜਿਹੜੇ ਆਈਐਸਆਈ ਨੇ ਜਿਹੜੇ ਕਿ ਸਲੀਪਰ ਸੈੱਲ ਸੀਗੇ ਉਹ ਐਕਟੀਵੇਟ ਕੀਤੇ ਸੀਗੇ ਉਸ ਦੌਰਾਨ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਨੀ ਸ਼ੁਰੂ ਕੀਤੀ ਹੋਵੇ ਉਹ ਸਾਰਾ ਤਫਤੀਸ਼ ਦਾ ਵਿਸ਼ਾ ਵਾ ਤੇ ਉਹ ਆਪਾਂ ਦੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਰਿਆ ਸੀ ਉਹ ਕਿੰਨੇ ਚੇਤੋਂ ਕਰ ਰਿਆ ਸੀ ਲੋਪਰੇਸ਼ਨ ਸੰਧੂਰ ਦੌਰਾਨ ਕਿਹਨੇ ਕਿਹੜੀਆਂ ਜਾਣਕਾਰੀਆਂ ਸਾਡੇ ਸਾਹਮਣੇ ਆਈਆਂ ਜਿਹੜੀਆਂ ਫੋਟੋਗ੍ਰਾਫਸ ਜਾਂ ਕੋਈ ਦਿੱਤਾ ਗਿਆ ਵੀਆਰਵੀ ਦੀ ਗਤੀਵਿਧੀ ਇਹ ਦੇਖੋ ਕੋਈ ਜਿਹੜੇ ਆਪਣੀ ਮੋਕ ਡ੍ਰਿਲ ਚੱਲੀ ਸੀਗੀ ਬਲੈਕਆਊਟ ਡ੍ਰਿਲ ਚੱਲੀ ਸੀਗੀ ਉਹਦੇ ਦੌਰਾਨ ਵੀਡੀਓ ਬਣਾ ਕੇ ਪਾਉਂਦਾ ਸੀਗਾ ਇਥੇ ਦੀ ਜੋ ਕੋਈ ਆਰਮੀਰੀ ਮੂਵਮੈਂਟ ਹੁੰਦੀ ਸੀ ਉਹਨਾਂ ਦੀ ਫੋਟੋਆਂ ਖਿੱਚ ਕੇ ਪਾਉਂਦਾ ਸੀਗਾ ਇਸ ਤਰੀਕੇ ਦੀ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਖੁੱਲਕੇ ਤੁਹਾਡੇ ਨਾਲ ਕਲਾਸੀਫਾਈਡ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦੇ ਤੁਹਾਨੂੰ ਹਿੰਟ ਦੇ ਦਿੱਤਾ ਗਿਆ ਹੈ ਬੜੀ ਚੰਗੀ ਤਰ੍ਹਾਂ ਇਹ ਕੰਨੀ ਕਰਵਾਇਆ ਸੀ ਇਸ ਮਾਮਲੇ 'ਤੇ ਹੋਏਗਾ ਜਾਂ ਸਪਰਾਈ ਵੀ ਦਿੱਤਾ ਜਾਵੇਗੀ ਅਕਸਰ ਵੈਸੇ ਦੇਖੋ ਇਹ ਨਸ਼ਾ ਆਪ ਰੰਦਾਦੀ ਹੈ ਇਹ ਤਾਂ ਤਫਤੀਸ਼ ਦਾ ਵਿਸ਼ਾ ਹੈ ਕਿ ਭਈ ਇਹ ਨਸ਼ੇ ਦੀ ਖੇਪ ਵੀ ਮੰਗਾਉਂਦਾ ਸੀਗਾ ਯਸ ਪੈਸਾ ਕਰਕੇ ਕੰਮ ਕਰ ਰਿਹਾ ਸੀ ਹੋਰ ਵੀ ਤੇ ਹੋਰ ਸੰਪਰਕ ਦੇ ਵਿੱਚ ਦੇਖੋ ਪੂਰਾ ਪੂਰਾ ਨੈਟਵਰਕ ਜਿਹੜਾ ਖੰਗਾਲਾ ਜਾਏਗਾ ਲੇਟ ਨਾਈਟ ਇਹਦੀ ਕੱਲ ਐਫ ਆਈ ਆਰ ਹੋ ਕੇ ਅਰੈਸਟ ਪਈ ਹੈ ਤੇ ਇਹ ਪੂਰੇ ਨੈਟਵਰਕ ਤੇ ਸਾਡੀ ਟੀਮਾਂ ਜਿਹੜੀਆਂ ਬੜੀ ਕੈਪੇਬਲ ਹੈ ਉਹ ਕੰਮ ਕਰਦੀ ਪਈਆਂ ਇਹਦੇ ਨਾਲ ਹੋਰ ਜਿਹੜੇ ਜਿਹੜੇ ਬੰਦੇ ਕੱਟਦੇ ਵੀ ਸੀਗੇ ਸਾਨੂੰ ਕਲੂ ਮਿਲੇ ਆ ਉਹਨਾਂ ਤੇ ਵੀ ਜਿਹੜੀ ਇਸ ਇਸੀ ਕੇਸ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਸਰੀ ਪਾਕਿਸਤਾਨ ਜਾਓ ਇਹਦਾ ਕੀ ਯਾਤਰਾ ਇਹਦਾ ਹੁਣ ਆਪਾਂ ਡਿਟੇਲ ਕਢਵਾਈ ਸੀਗੀ ਜੀ ਪਾਸਪੋਰਟ ਇਹਦਾ ਬਣਿਆ ਹੋਇਆ 2018 ਦਾ ਹੁਣ ਅਸੀਂ ਲਿਖੀ ਭੇਜਿਆ ਹੋਇਆ ਹੈ ਕਿ ਇਹ ਟ੍ਰੈਵਲ ਇਹ ਕਿਹੜੇ ਕਿਹੜੇ ਦੇਸ਼ 'ਚ ਇਹ ਟ